ਇਹ ਦੁਕਾਨ ਦੇਖ ਸਕਦੇ ਹੋ ਜਿਹਦੇ ਵਿੱਚ ਚੋਰੀ ਹੋਈ ਹੈ, ਜਿਨ੍ਹਾਂ ਨੇ ਲੱਖ ਤੋਂ ਡੇਢ ਲੱਖ ਦਾ ਕਿਹਾ ਵੀ ਸਮਾਨ ਚੱਕਿਆ ਗਿਆ। ਤੁਸੀਂ ਦੇਖ ਸਕਦੇ ਹੋ ਖਾਨੇ ਕਿਵੇਂ ਖਾਲੀ ਹੋਏ ਪਏ ਨੇ। ਇਹ ਖਾਨਿਆਂ ਚੋਂ ਵੀ ਲੈ ਗਏ ਜੀ ਚੱਕ ਕੇ?
ਹਾਂ ਜੀ, ਇਹ ਸਾਰੇ ਖਾਨੇ ਭਰੇ ਅੰਦਰ ਆਪਣਾ।
ਖਾਨਿਆਂ ਚੋਂ ਸਮਾਨ ਚੱਕਿਆ ਗਿਆ।
ਇਹ ਇੱਧਰੋਂ ਵੀ ਮਤਲਬ ਕਿ ਕਾਊਂਟਰ ਦੇ ਪਿੱਛੇ ਵੀ ਸੀਗਾ ਜੀ, ਉੱਥੋਂ ਸਮਾਨ ਚੱਕਿਆ ਹੋਇਆ।
ਤੁਸੀਂ ਦੇਖ ਦੇਖ ਸਕਦੇ ਹੋ ਦੁਕਾਨ ਕਿਵੇਂ ਉਤਲ ਫੁਤਲ ਕੀਤੀ ਹੋਈ ਹੈ ਸਾਰੀ। ਇਹ ਸਾਰੀ ਦੁਕਾਨ ਤੇ ਚੋਰੀ ਹੋਈ ਹੈ। ਕਛੂਆ ਛਾਪ ਸਾਰਾ ਕੁਝ ਖੰਡਾਰ, ਗੱਲੇ ਵੀ ਪੱਟੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਗੱਲੇ ਵੀ ਪੱਟੇ ਹੋਏ ਨੇ। ਹਾਂਜੀ ਵੀਰ ਜੀ, ਕਿੰਨੇ ਦੀ ਚੋਰੀ ਹੋਈ ਹੈ ਜੀ?
ਇਸ ਕਰਿਆਨੇ ਦੇ ਸਮਾਨ ਦੀ ਚੋਰੀ ਹੋਈ ਹੈ ਜੀ, ਲੱਖ ਡੇਢ ਲੱਖ ਰੁਪਏ ਦੇ ਲਗਭਗ ਹੋਈ ਹੈ ਜੀ।
ਅੱਛਾ, ਡੇਢ ਲੱਖ ਦੇ ਕੀ ਕੀ ਸਮਾਨ ਚੋਰੀ ਹੋਇਆ?
ਇਹਦੇ ਵਿੱਚ ਜੀ ਸਾਬਣ, ਘਿਓ, ਦੇਸੀ ਘਿਓ, ਚੀਨੀ ਦੇ ਪੰਜ ਥੈਲੇ ਅਤੇ ਬਾਕੀ ਹੋਰ ਸਾਰਾ ਹੀ ਸਮਾਨ ਸੀ ਕਰਿਆਨੇ ਦਾ ਜਿਹੜਾ ਬਣਦਾ।
ਠੀਕ ਹੈ, ਠੀਕ ਹੈ ਜੀ। ਠੀਕ। ਤੁਹਾਨੂੰ ਕਿਵੇਂ ਪਤਾ ਲੱਗਿਆ ਚੋਰੀ ਹੋਈ ਹੈ ਜਿਹੜੀ?
ਮੈਨੂੰ ਸਵੇਰੇ ਨਾਲ ਵਾਲੀ ਦੁਕਾਨ ਵਾਲੇ ਨੇ ਫੋਨ ਕੀਤਾ ਜੀ, ਭਾਈ ਤੇਰੇ ਦੁਕਾਨ 'ਤੇ ਚੋਰੀ ਹੋ ਗਈ।
ਠੀਕ ਹੈ। ਤੇ ਕਿ ਮਤਲਬ ਦੁਕਾਨਦਾਰ ਨੇ ਕੀਤਾ ਤੇ ਇਹ ਤੋਂ ਬਾਅਦ, ਅੱਛਾ, ਦੁਕਾਨਦਾਰ ਨੇ ਦੱਸਿਆ ਤੁਹਾਨੂੰ।
ਹਾਂ ਜੀ।
ਤੇ ਕੀ ਪ੍ਰਸ਼ਾਸਨ ਆਇਆ?
ਪ੍ਰਸ਼ਾਸਨ, ਪੁਲਿਸ ਵਾਲੇ ਐਫ ਆਰ ਦਰਜ ਕਰਾ ਕੇ ਆਏ ਜੀ, ਪੁਲਿਸ ਵਾਲੇ ਆ ਕੇ ਮੌਕਾ ਦੇਖ ਕੇ ਗਏ ਨੇ।
ਠੀਕ ਹੈ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦੀਪਕ ਹੈ ਜੀ।
ਦੀਪਕ। ਹਾਂਜੀ।
ਜਿਹੜੇ ਸਾਡੇ ਚੌਂਕੀ ਇੰਚਾਰਜ ਸਰਦਾਰ ਬਲਕਾਰ ਸਿੰਘ ਜੀ ਐਸਆਈ ਨੇ, ਉਹ ਬਹੁਤ ਵਧੀਆ ਬੰਦੇ ਨੇ, ਇਮਾਨਦਾਰ ਬੰਦੇ ਨੇ। ਕੋਈ ਵੀ ਇਲਾਕੇ ਦੇ ਵਿੱਚ ਉਹਨਾਂ ਨੂੰ ਇਹ ਨਹੀਂ ਕਹਿ ਸਕਦਾ ਵੀ ਅਸੀਂ ਹਜ਼ਾਰ ਦਿੱਤਾ ਜਾਂ ਪੰਜ ਹਜ਼ਾਰ ਦਿੱਤਾ ਜਾਂ ਦਸ ਹਜ਼ਾਰ ਦਿੱਤਾ। ਜਿੰਨਾ ਆਪਣੀ ਡਿਊਟੀ ਨਿਭਾਉਂਦੇ ਨੇ, ਆਪਣੀ ਪੂਰੀ ਤਨਦੇਹੀ ਨਾਲ ਨਿਭਾਉਂਦੇ ਨੇ। ਕੋਈ ਉਹਨਾਂ ਦੇ ਅੱਜ ਤੱਕ ਨਾ ਦਾਗ ਲੱਗਣਾ ਨਾ ਲੱਗ ਸਕਦਾ। ਬਹੁਤ ਵਧੀਆ ਇਨਸਾਨ ਨੇ ਔਰ ਜਿੱਦੇ ਦੇ ਉਹ ਆਏ ਨੇ ਉਦੇ ਦਾ ਬਹੁਤ ਕ੍ਰਾਈਮ ਵਾਲਾ ਕੰਮ ਘਟ ਗਿਆ। ਜਿੰਨਾ ਵੀ ਕੋਈ ਵੀ ਇਨਸਾਨ ਉੱਥੇ ਜਾ ਕੇ ਉਹਨਾਂ ਨੂੰ ਕੰਪਲੇਂਟ ਦਿੰਦਾ ਤਾਂ ਉਹ ਫੱਟ ਦੇਣੇ ਉਹਦਾ ਕੰਪਲੇਂਟ ਦਾ ਮਸਲਾ ਹੱਲ ਕਰਦੇ ਨੇ। ਸਰਦਾਰ ਜੀ ਬਲਕਾਰ ਸਿੰਘ ਬਹੁਤ ਵਧੀਆ ਇਨਸਾਨ ਨੇ, ਆਪਦਾ ਤਨਦੇਹੀ ਨਾਲ ਡਿਊਟੀ ਨਿਭਾਉਂਦੇ ਨੇ।
ਇਹ ਦੁਕਾਨਦਾਰ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਿਹਦੀ ਚੋਰੀ ਹੋਈ?
ਦੁਕਾਨਦਾਰ ਬਾਰੇ ਤਾਂ ਹੁਣ ਉਹਨਾਂ ਨੂੰ ਪਤਾ ਹੀ ਹੈ, ਇਹਨਾਂ ਨੂੰ ਵੀ ਪਤਾ ਹੀ ਹੈ ਜੀ ਵੀ ਬਹੁਤ ਮਾੜਾ ਕੰਮ ਹੋਇਆ, ਗਰੀਬ ਆਦਮੀ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਹਾਡੇ ਪਿੰਡ?
ਹਾਂਜੀ ਵੀਰ, ਕੀ ਨਾਮ ਆਪਣਾ ਜੀ?
ਮੇਰਾ ਨਾਮ ਬਲਕਾਰ ਸਿੰਘ ਹੈ ਜੀ।
ਜਿਹੜੀ ਇਹ ਚੋਰੀ ਹੈ, ਕਿਵੇਂ ਦੇਖਿਆ ਤੁਹਾਨੇ ਇਹਨੂੰ ਅੱਜ ਜੀ?
ਸਾਨੂੰ ਸਵੇਰੇ ਇਤਲਾਹ ਆਈ ਜੀ ਛੇ ਵਜੇ, ਅਸੀਂ ਉਸ ਟਾਈਮ ਆ ਗਏ ਵੀ ਐਂ ਕਰਕੇ ਸ਼ਟਰ ਤੋਂ ਦੁਕਾਨ ਵੀ ਤੋੜ ਕੇ ਚੋਰੀ ਕਰ ਲਈ।
ਅੱਛਾ ਜੀ।
ਤੇ ਉਸ ਟਾਈਮ ਪਹੁੰਚ ਗਏ ਅਸੀਂ, ਦੇਖਿਆ ਵੀ ਸ਼ਟਰ ਥੋੜ੍ਹਾ ਉੱਚਾ ਚੱਕਿਆ ਹੋਇਆ ਸੀਗਾ, ਜੋ ਕੁਛ ਸਮਾਨ ਕੱਢਿਆ ਹੋਇਆ ਸੀ ਦੁਕਾਨ ਚੋਂ।
ਨੁਕਸਾਨ ਕਿੰਨਾ ਕੁ ਹੋ ਗਿਆ ਉਹਨਾਂ ਦਾ ਜੀ ਦੁਕਾਨ ਦਾ ਆਪਣਾ?
ਦੁਕਾਨ ਚੈੱਕ ਕਰ ਰਹੇ ਨੇ ਜੀ ਕਿੰਨਾ ਕੁ ਨੁਕਸਾਨ ਹੋਇਆ, ਵਿੱਚੋਂ ਵਿੱਚੋਂ ਕੁਛ ਸਮਾਨ ਲੈ ਗਏ ਦੁਕਾਨ ਵਿੱਚੋਂ।
ਤੇ ਤੇ ਚੋਰਾਂ ਦਾ ਕੋਈ ਪਤਾ ਲੱਗਿਆ ਜੀ?
ਅਸੀਂ ਕਰ ਰਹੇ ਹਾਂ, ਬੰਦੇ ਟਰੇਸ ਕਰ ਰਹੇ ਹਾਂ ਜੀ, ਸੀ ਸੀ ਟੀ ਵੀ ਟੀਮਾਂ ਲਾਈਆਂ ਨੇ, ਖੰਗਾਲ ਰਹੇ ਹਾਂ, ਖੰਗਾਲ ਕੇ ਅਸੀਂ ਕੁਛ ਬੰਦੇ ਰਾਊਂਡ ਅਪ ਕੀਤੇ ਨੇ, ਅਸੀਂ ਪੁੱਛਗਿੱਛ ਕਰ ਰਹੇ ਹਾਂ।
ਹੋਰ।
ਵੀ ਇਹਨਾਂ ਦੀ ਗਸ਼ਤ ਵਧਾਉਣੀ ਚਾਹੀਦੀ ਹੈ। ਚਲੋ ਲੋਕ ਆਪਾਂ ਹੁਣ ਇਕੱਲੇ ਇਕੱਲੇ ਜਾਂਦੇ ਹਾਂ ਸਕੂਟਰ ਮੋਟਰਸਾਈਕਲਾਂ 'ਤੇ ਜੀ, ਪਹਿਲਾਂ ਇਕੱਲਾ ਬੰਦਾ ਬੇਬਸ ਹੁੰਦਾ, ਇਹਨਾਂ ਕੋਲ ਹਥਿਆਰ ਹੁੰਦੇ ਨੇ, ਦੋ ਬੰਦੇ ਹੁੰਦੇ ਨੇ ਘੱਟੋ ਘੱਟ ਸਕੂਟਰ ਮੋਟਰਸਾਈਕਲਾਂ 'ਤੇ ਆਉਂਦੇ ਨੇ ਇਹ ਬੰਦੇ ਨੂੰ ਘੇਰਦੇ ਨੇ, ਘੇਰ ਕੇ ਆਪਦੇ ਪੈਸੇ ਖੋਹ ਲੈਂਦੇ ਨੇ ਜਾਂ ਆਪਦਾ ਮੋਬਾਇਲ ਖੋਹ ਲੈਂਦੇ ਨੇ। ਹਾਂ, ਬੰਦਾ ਹੁਣ ਮੌਕੇ 'ਤੇ ਕੋਈ ਕਰ ਨਹੀਂ ਸਕਦਾ, ਬੰਦੇ ਕੋਲ ਕਿਸੇ ਕੋਲ ਕੋਈ ਹਥਿਆਰ ਹੁੰਦਾ ਨਹੀਂ, ਆਪਣੇ ਕੋਲ ਕਿਹੜਾ ਹੁੰਦਾ ਹਥਿਆਰ, ਆਪਾਂ ਤਾਂ ਇੱਦਾਂ ਹੀ ਜਾਂਦੇ ਹਾਂ ਜਿੱਦਾਂ ਸਕੂਟਰ ਜਾਂ ਆਮ ਬੰਦਾ ਜਾਂਦਾ।
ਜਿਹੜਾ ਲੁੱਟਾਂ ਖੋਹਾਂ ਦਿਨ ਚ ਹੋ ਰਿਹਾ ਕਿ ਰਾਤ ਨੂੰ ਹੋ ਰਿਹਾ ਬਾਬਾ ਜੀ?
ਇਹ ਜੀ ਦਿਨ 'ਚ ਵੀ ਹੋ ਜਾਂਦੇ ਨੇ ਜੀ, ਦਿਨ ਦੇ ਦੁਪਹਿਰੇ ਹੋਰ ਕਰ ਲੈਂਦੇ ਨੇ, ਤਾਂ ਬੰਦਾ ਇਕੱਲਾ ਦੇ ਜਾਂਦਾ, ਕੋਈ ਖੁਦ ਖੋਹ ਲੈਂਦੇ ਨੇ ਇਕੱਠੇ ਹੋ ਕੇ।
ਤੁਹਾਡਾ ਪਿੰਡ ਕਿਹੜਾ ਜੀ?
ਮੇਰਾ ਪਿੰਡ ਹਰੀਗੜ੍ਹ ਹੈ ਜੀ।
ਉਹ ਜਿਹੜਾ ਮੁੰਡਾ ਦੱਸ ਰਹੇ ਨੇ, ਉਹਦਾ ਕੁਝ ਪਤਾ ਕੌਣ ਹੈ?
ਉਹ ਮੁੰਡਾ ਜੀ ਪ- ਪਹਿਲਾਂ ਤਾਂ ਕਦੇ ਕ- ਕਿਸੇ ਵਾਰ ਚ।